ਜਦੋਂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀਆਂ ਨੇ ਦਿੱਲੀ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਦੇ ਵਿੱਚ ਆਪਣਾ ਸਰੀਰ ਛੱਡਿਆ, ਤਾਂ ਉਹਨਾਂ ਦੇ ਅੰਤਿਮ ਬਚਨ ਸਨ ਕਿ ਜਿਹੜੇ ਗੁਰੂ ਨਾਨਕ ਦੀ ਜੋਤ ਦੇ ਅਗਲੇ ਵਾਰਿਸ ਨੇ, ਅਸਲੀ ਵਾਰਿਸ ਨੇ, ਬਾਬਾ ਬਸੇ ਵਿੱਚ ਬਕਾਲੇ। ਕਿਉਂਕਿ ਇੱਥੇ ਕੋਈ ਦੁਵਿਧਾ ਵਿੱਚ ਉਹਨਾਂ ਨੇ ਗੱਲ ਨਹੀਂ ਕੀਤੀ, ਕੋਈ ਸੰਕੇਤ ਗਲਤ ਨਹੀਂ ਦਿੱਤਾ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਬੜੇ ਗਿਆਨਵਾਨ ਵਿਦਵਾਨ ਤੇ ਬੜੇ ਹੀ ਸੂਝਵਾਨ ਸਨ। ਬਾਬਾ ਬਸੇ ਵਿੱਚ ਬਕਾਲੇ, ਇਸ ਦਾ ਮੇਨ ਅਰਥ ਇਹ ਸੀ ਕਿ ਸ਼ਾਇਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨਾਂ ਦੇ ਰਿਸ਼ਤੇ ਦੇ ਵਿੱਚ ਦਾਦਾ ਜੀ ਲੱਗਦੇ ਸੀ, ਕਿਉਂਕਿ ਉਹਨਾਂ ਦੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ, ਉਹਨਾਂ ਦੇ ਸਪੁੱਤਰ ਗੁਰੂ ਹਰਰਾਏ ਸਾਹਿਬ ਤੇ ਉਹਨਾਂ ਦੇ ਸਪੁੱਤਰ ਗੁਰੂ ਹਰਕ੍ਰਿਸ਼ਨ ਜੀ, ਰਿਸ਼ਤੇ ਦੇ ਵਿੱਚ ਉਹਨਾਂ ਦੇ ਬਾਬਾ ਜੀ ਲੱਗਦੇ ਸੀ, ਜਿਵੇਂ ਆਪਾਂ ਦਾਦਾ ਕਹਿ ਦਿੰਦੇ ਆ। ਇਸ ਦੇ ਲਈ ਉਹਨਾਂ ਨੇ ਸ਼ਬਦ ਵਰਤਿਆ ਬਾਬਾ ਬਸੇ ਵਿੱਚ ਬਕਾਲੇ। ਲੋਕਾਂ ਨੂੰ ਇਹ ਬੜੀ ਭੁੱਲਣ ਭਟਕਣਾ ਹੈ ਕਿ ਗੁਰੂ ਸਾਹਿਬ ਨੇ ਇੱਥੇ ਕੀ ਕਹਿ ਦਿੱਤਾ, ਕਿਵੇਂ ਲੱਭਿਆ ਜਾਵੇਗਾ, ਕਿਉਂਕਿ ਜਿਹੜਾ ਅਸਲੀ ਵਾਰਸ ਸੀ ਉਹ ਗੁਰੂ ਤੇਗ ਬਹਾਦਰ ਹੀ ਸੀ। ਕਿਉਂਕਿ ਉਹਨਾਂ ਦੇ ਕਹਿਣ ਦਾ ਜੋ ਤਰੀਕਾ ਸੀ ਉਹ ਇੱਕ ਵਿਦਵਾਨ ਵਾਂਗ ਉਹਨਾਂ ਨੇ ਜਿਹੜੀ ਭਾਸ਼ਾ ਵਰਤੀ ਉਹ ਬੜੀ ਸੂਝਵਾਨ ਦੇ ਨਾਲ ਵਰਤੀ, ਕਿਉਂਕਿ ਉਹ ਆਪਣੇ ਬਜ਼ੁਰਗਾਂ ਦਾ ਨਾਮ ਨਹੀਂ ਸੀ ਲੈਣਾ ਚਾਹੁੰਦੇ। ਅੱਜ ਕੱਲ੍ਹ ਅਸੀਂ ਆਪਣੇ ਬਜ਼ੁਰਗਾਂ ਦਾ ਨਾਮ ਬੜੀ ਸ਼ਾਨ ਦੇ ਨਾਲ, ਬੜੀ ਸ਼ੌਕਤ ਦੇ ਨਾਲ ਲੈਂਦੇ ਨੇ ਤੇ ਨਾ ਹੀ ਨਾਮ ਲੈਣ ਦੇ ਵਿੱਚ ਕੋਈ ਸ਼ਰਮਿੰਦਗੀ ਵਰਤਦੇ ਆ ਕਿ ਉਹ ਸਾਡੇ ਬਜ਼ੁਰਗ ਨੇ, ਸਾਡਾ ਰਿਸ਼ਤੇ ਦੇ ਵਿੱਚ ਕੀ ਲੱਗਦੇ ਨੇ। ਪਰ ਇੱਕ ਅੱਠ ਸਾਲਾਂ ਦਾ ਗੁਰੂ ਗੱਦੀ ਉੱਤੇ ਬੈਠਣ ਤੋਂ ਬਾਅਦ ਬਚਨ ਕਿੱਦਾਂ ਦੇ ਕਰਦਾ, ਬਾਬਾ ਬਸੇ ਵਿੱਚ ਬਕਾਲੇ। ਉਹਨਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਨੂੰ ਆਦਰ ਮਾਣ ਦਿੰਦਿਆਂ ਹੋਇਆਂ ਤੇ ਰਿਸ਼ਤੇ ਦੇ ਵਿੱਚ ਜੋ ਰਿਸ਼ਤਾ ਸੀ ਉਹਨਾਂ ਦੇ ਨਾਲ, ਉਸ ਰਿਸ਼ਤੇ ਦੀ ਲਾਜ ਰੱਖਦੇ ਉਹਨਾਂ ਨੇ ਸ਼ਬਦ ਵਰਤਿਆ ਬਾਬਾ। ਇਸ ਤਰ੍ਹਾਂ ਕਰਦਿਆਂ ਜਦੋਂ ਗੁਰੂ ਹਰਕ੍ਰਿਸ਼ਨ ਜੀਆਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਗੁਰਿਆਈ ਸੌਂਪ ਦਿੱਤੀ, ਤਾਂ ਉਦੋਂ ਆਪਣੇ ਆਪ ਨੂੰ ਗੁਰੂ ਨਾਨਕ ਦੀ ਜੋਤ ਕਹਾਉਣ ਵਾਲੇ ਬੜੇ ਹੀ ਪਖੰਡੀਆਂ ਨੇ ਆ ਕੇ ਆਪਣੀਆਂ ਬਾਈ ਮੰਜੀਆਂ ਲਗਾ ਲਈਆਂ, ਕਿਉਂਕਿ ਲੋਕ ਉਸ ਸਮੇਂ ਘੱਟ ਪੜ੍ਹੇ ਲਿਖੇ ਸੀ ਤੇ ਸਮਝਦਾਰ ਵੀ ਘੱਟ ਸੀ। ਬਾਈ ਮੰਜੀਆਂ ਲਗਾ ਕੇ ਬੈਠ ਗਏ ਤਾਂ ਗੁਰੂ ਨਾਨਕ ਦੀ ਜਿਹੜੀ ਜੋਤ ਸੀ ਉਹਨਾਂ ਨੇ ਪ੍ਰਗਟ ਕਿਵੇਂ ਹੋਈ? ਇੱਕ ਭਾਈ ਹੋਏ ਨੇ ਭਾਈ ਲੱਖੀ ਸ਼ਾਹ ਬਣਜਾਰਾ, ਜਿਨ੍ਹਾਂ ਦਾ ਜਹਾਜ਼ ਸਮੁੰਦਰ ਵਿੱਚ ਡੁੱਬ ਰਿਹਾ ਸੀ। ਉਹਨਾਂ ਨੇ ਗੁਰੂ ਨਾਨਕ ਦੀ ਨੌਵੀਂ ਜੋਤ ਦਾ ਧਿਆਨ ਧਰ ਕੇ ਅਰਦਾਸ ਕੀਤੀ ਕਿ ਮਹਾਰਾਜ, ਮੈਂ ਆਪ ਦੇ ਚਰਨਾਂ ਦੇ ਵਿੱਚ ਪੰਜ ਸੌ ਮੋਹਰਾਂ ਭੇਟ ਕਰੂੰਗਾ, ਮੇਰੇ ਡੁੱਬਦੇ ਜਹਾਜ਼ ਨੂੰ ਬੰਨੇ ਲਗਾ ਦਿਓ। ਗੁਰੂ ਨਾਨਕ ਦੇ ਦਰ ਤੇ ਜੋ ਆਇਆ ਉਹਦੀ ਕਦੇ ਫਰਿਆਦ ਖਾਲੀ ਨਹੀਂ ਗਈ ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਉਸ ਦਾ ਜਹਾਜ਼ ਬੇੜੇ ਬੇੜੇ ਨੂੰ ਬੰਨੇ ਤੇ ਲਗਾ ਦਿੱਤਾ। ਕੁਝ ਸਮਾਂ ਬੀਤਿਆ, ਜਦੋਂ ਭਾਈ ਲੱਖੀ ਸ਼ਾਹ ਬਣਜਾਰਾ ਪਤਾ ਲੱਗਿਆ ਕਿ ਗੁਰੂ ਤਾਂ ਬਾਬੇ ਬਕਾਲੇ ਦੇ ਵਿੱਚ ਵੱਸਦੇ ਨੇ, ਬਕਾਲੇ ਨਗਰ ਦੇ ਵਿੱਚ ਵੱਸਦੇ ਨੇ, ਤਾਂ ਉਹਨਾਂ ਨੇ ਬਾਬੇ ਬਕਾਲੇ ਨੂੰ ਚਾਲੇ ਪਾ ਦਿੱਤੇ ਤੇ ਉੱਥੇ ਆ ਕੇ ਵੇਖਿਆ ਕਿ ਉੱਥੇ ਤਾਂ ਬਾਈ ਮੰਜੀਆਂ ਲੱਗੀਆਂ ਹੋਈਆਂ ਨੇ, ਹਰ ਕੋਈ ਆਪਣੇ ਆਪ ਨੂੰ ਗੁਰੂ ਨਾਨਕ ਦੀ ਜੋਤ ਦਾ ਵਾਰਿਸ ਕਹਾ ਰਿਹਾ ਹੈ। ਤਾਂ ਉਹਨਾਂ ਨੂੰ ਉੱਥੇ ਇਹ ਸਮਝ ਨਹੀਂ ਸੀ ਆ ਰਹੀ ਕਿ ਮੈਂ ਕਿਸ ਦੇ ਅੱਗੇ ਇਹ ਪੰਜ ਸੌ ਮੋਹਰਾਂ ਭੇਟਾ ਰੱਖ ਕੇ ਮੱਥਾ ਟੇਕਾਂ। ਜਿਹੜਾ ਇੱਕ ਬੰਦਾ ਬਿਜ਼ਨਸਮੈਨ ਹੁੰਦਾ, ਉਸ ਦੇ ਕੋਲ ਬਹੁਤ ਦਿਮਾਗ ਹੁੰਦਾ। ਇਸ ਦੇ ਲਈ ਉਹਨੇ ਪਰਖਣ ਦੇ ਲਈ ਕਿ ਅਸਲੀ ਵਾਰਿਸ ਕੌਣ ਹੈ ਗੁਰੂ ਨਾਨਕ ਦਾ, ਤਾਂ ਉਸਨੇ ਹਰ ਇੱਕ ਦੇ ਅੱਗੇ ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਕਿ ਜੋ ਅਸਲੀ ਹੋਇਆ ਬੋਲ ਪਏਗਾ। ਉਹ ਪੰਜ ਪੰਜ ਮੋਹਰਾਂ ਲੈ ਕੇ ਬੜੇ ਖੁਸ਼ ਹੁੰਦੇ, ਬੜੀਆਂ ਅਸੀਸਾਂ ਬੜੇ ਵਰ ਦਿੰਦੇ। ਜਦੋਂ ਬਾਈਆਂ ਦੇ ਬਾਈ ਮੰਜੀਆਂ ਦੇ ਅੱਗੇ ਪੰਜ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ ਤਾਂ ਕਿ ਉਸ ਨੂੰ ਸੰਤੁਸ਼ਟੀ ਨਾ ਹੋਈ, ਕਿਉਂਕਿ ਉਸ ਦੇ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਮੈਂ ਸੁੱਖੀਆਂ ਤਾਂ ਪੰਜ ਸੌ ਸੀ, ਇਹ ਪੰਜ ਪੰਜ ਲੈ ਕੇ ਖੁਸ਼ ਹੋਈ ਜਾ ਰਹੇ ਨੇ। ਜਦੋਂ ਉਹਨਾਂ ਨੂੰ ਸੰਤੁਸ਼ਟੀ ਨਾ ਹੋਈ ਤਾਂ ਉਹਨਾਂ ਨੇ ਕਿਸੇ ਤੋਂ ਪੁੱਛਿਆ ਕਿ ਇੱਥੇ ਕੋਈ ਹੋਰ ਵੀ ਹੈ, ਕੋਈ ਹੋਰ ਵੀ ਹੈ ਰੱਬੀ ਰੂਹ? ਤਾਂ ਦੱਸਿਆ ਕਿ ਉਹ ਸਾਹਮਣੇ ਇੱਕ ਭੋਰੇ ਦੇ ਵਿੱਚ ਜਿਸ ਨੂੰ ਲੋਕ ਤੇਗਾ ਤੇਗਾ ਕਹਿੰਦੇ ਨੇ, ਉਹ ਬੈਠਾ ਅਕਾਲ ਪੁਰਖ ਦੇ ਨਾਮ ਦਾ ਸਿਮਰਨ ਕਰ ਰਿਹਾ ਹੈ। ਜਦੋਂ ਉਹਨਾਂ ਨੇ ਭੋਰੇ ਦਾ ਦਰਵਾਜ਼ਾ ਖੋਲ੍ਹ ਕੇ ਵੇਖਿਆ ਤਾਂ ਉੱਥੇ ਇੱਕ ਰੱਬੀ ਨੂਰ ਦੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੀ ਹੋਈ ਰੂਹ ਬੈਠੀ ਤੇ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ ਤੇ ਪਿੱਛੇ ਮੁੜਨ ਲੱਗਿਆ ਤਾਂ ਉਹ ਕੀ ਵੇਖਦਾ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਵਾਜ਼ ਮਾਰੀ, ਕਹਿੰਦੇ ਅਜੇ ਤਾਂ ਸਾਡੇ ਮੋਢੇ ਦਾ ਜਿਹੜਾ ਜ਼ਖਮ ਉਹ ਵੀ ਠੀਕ ਨਹੀਂ ਹੋਇਆ, ਜੋ ਤੇਰਾ ਜਹਾਜ਼ ਬੰਨੇ ਲਾਉਣ ਦੇ ਲਈ ਸਾਡੇ ਮੋਢੇ ਤੇ ਹੋਇਆ ਸੀ ਤੇ ਸੁੱਖੀਆਂ ਤੂੰ ਪੰਜ ਸੌ ਸੀ ਤੇ ਭੇਟਾ ਤੂੰ ਪੰਜ ਕਰਦਾ ਹੈ। ਇਸ ਤਰ੍ਹਾਂ ਭਾਈ ਲੱਖੀ ਸ਼ਾਹ ਬਣਜਾਰੇ ਨੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦੀ ਖੋਜ ਕੀਤੀ ਤੇ ਛੱਤ ਉੱਤੇ ਚੜ੍ਹ ਕੇ ਰੌਲਾ ਪਾ ਦਿੱਤਾ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ।
ਗੁਰਿਆਈ ਮਿਲਣ ਤੋਂ ਬਾਅਦ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਸ੍ਰੀ ਦਰਬਾਰ ਸਾਹਿਬ ਗਏ, ਤਾਂ ਉੱਥੇ ਧੀਰ ਮੱਲੀਆਂ ਦਾ ਕਬਜ਼ਾ ਹੋਣ ਦੇ ਕਰਕੇ ਗੁਰੂ ਸਾਹਿਬ ਨੂੰ ਸ੍ਰੀ ਦਰਬਾਰ ਸਾਹਿਬ ਨਾ ਜਾਣ ਦਿੱਤਾ, ਉਹਨਾਂ ਨੂੰ ਪਿੱਛੇ ਹੀ ਰੋਕ ਦਿੱਤਾ। ਜਦੋਂ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਜਿਸ ਪਾਸੇ ਤੋਂ ਆਪਾਂ ਮੱਥਾ ਟੇਕਣ ਜਾਂਦੇ ਹਾਂ ਤੇ ਦੂਸਰੇ ਪਾਸੇ ਤੋਂ ਬਾਹਰ ਨਿਕਲਦੇ ਹਾਂ, ਉਸ ਦੇ ਸਾਹਮਣੇ ਵਾਲੀ ਸਾਈਡ ਜਦੋਂ ਆਪਾਂ ਜਦੋਂ ਆਪਾਂ ਪ੍ਰਸ਼ਾਦ ਲੈਂਦੇ ਹਾਂ, ਉਹਦੇ ਬੈਕ ਸਾਈਡ ਤੇ ਗੁਰਦੁਆਰਾ ਬਣਿਆ ਹੋਇਆ ਹੈ ਥੜਾ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਬੈਠ ਕੇ ਕਾਫੀ ਸਮਾਂ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਗਾਇਆ, ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਿਮਰਨ ਕੀਤਾ, ਕਿਉਂਕਿ ਧੀਰ ਮੱਲੀਆਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਰਬਾਰ ਸਾਹਿਬ ਅੰਦਰ ਨਹੀਂ ਆਉਣ ਦਿੱਤਾ, ਕਿਉਂਕਿ ਉਹ ਚਾਹੁੰਦੇ ਸੀ ਕਿ ਕਿਤੇ ਗੁਰੂ ਸਾਹਿਬ ਆਪਣਾ ਕਬਜ਼ਾ ਹੀ ਨਾ ਕਰ ਲੈਣ। ਇਸ ਦੇ ਲਈ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪਿੱਛੇ ਹੀ ਰੋਕ ਦਿੱਤਾ ਗਿਆ ਤੇ ਗੁਰੂ ਸਾਹਿਬ ਕੁਝ ਸਮਾਂ ਉੱਥੇ ਬਿਤਾਉਣ ਤੋਂ ਬਾਅਦ ਵਾਪਸ ਆਪਣੇ ਪਿੰਡ ਬਾਬਾ ਬਕਾਲੇ ਆ ਗਏ। ਉਸ ਤੋਂ ਬਾਅਦ ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਿਆਈ ਗੱਦੀ ਤੇ ਬੈਠੇ, ਤਾਂ ਬਾਰ-ਬਾਰ ਇਹੋ ਸਵਾਲ ਉੱਠਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਕਿਉ ਨਹੀਂ ਗਏ? ਉਸ ਦਾ ਮੇਨ ਕਾਰਨ ਇਹ ਸੀ, ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਉਹਨਾਂ ਦੇ ਸਰੂਪ ਦੀ ਲਿਖਾਈ ਹੋਈ ਹੋਵੇ, ਜਿੱਥੇ ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਸਾਹਿਬ ਆਏ ਹੋਣ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪਹਿਲਾ ਪ੍ਰਕਾਸ਼ ਹੋਇਆ ਹੋਵੇ, ਉੱਥੇ ਉਹ ਕਿਸੇ ਆਪਣੇ ਦਾ ਖੂਨ ਨਹੀਂ ਸੀ ਡੋਲਣਾ ਚਾਹੁੰਦੇ, ਕਿਉਂਕਿ ਉਸ ਸਮੇਂ ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਕਬਜ਼ਾ ਸੀ ਉਹ ਧੀਰ ਮੱਲੀਆਂ ਕੋਲ ਸੀ। ਕਿਉਂਕਿ ਜਿਵੇਂ ਉਹਨਾਂ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਰਬਾਰ ਸਾਹਿਬ ਨਹੀਂ ਜਾਣ ਦਿੱਤਾ, ਉਸ ਤਰ੍ਹਾਂ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੀ ਰੋਕਦੇ। ਤੇ ਗੁਰੂ ਗੋਬਿੰਦ ਸਿੰਘ ਜੀਆਂ ਨੇ ਉੱਥੇ ਨਾ ਜਾਣਾ ਇਹ ਠੀਕ ਸਮਝਿਆ, ਕਿਉਂਕਿ ਉੱਥੇ ਖੂਨ ਖਰਾਬਾ ਹੋਣਾ ਸੀ। ਉਹ ਸਤਿਗੁਰਾਂ ਦੀ ਪਾਵਨ ਅਸਥਾਨ ਤੇ ਪਵਿੱਤਰ ਬਾਣੀ ਦਾ ਅਪਮਾਨ ਨਹੀਂ ਸੀ ਕਰਨਾ ਚਾਹੁੰਦੇ। ਇਸ ਦੇ ਲਈ ਗੁਰੂ ਸਾਹਿਬ ਨੇ ਉੱਥੇ ਨਾ ਜਾਣਾ ਹੀ ਠੀਕ ਸਮਝਿਆ, ਕਿਉਂਕਿ ਦਸ਼ਮੇਸ਼ ਪਿਤਾ ਇਸ ਸੰਸਾਰ ਦੇ ਵਿੱਚੋਂ ਜ਼ੁਲਮ ਦਾ ਨਾਸ਼ ਕਰਨ ਦੇ ਲਈ ਆਏ ਸੀ, ਨਾ ਕਿ ਉੱਥੇ ਇਹ ਦੱਸਣ ਆਏ ਸੀ ਕਿ ਗੁਰੂ ਨਾਨਕ ਦੀ ਜੋਤ ਦੇ ਅਸੀਂ ਵਾਰਿਸ ਹਾਂ। ਉਹਨਾਂ ਨੇ ਇਸ ਸੰਸਾਰ ਦੇ ਵਿੱਚੋਂ ਊਚ ਨੀਚ ਨੂੰ ਖਤਮ ਕਰਨ ਦੇ ਦਾ ਜੋ ਬੀੜਾ ਚੁੱਕਿਆ ਸੀ, ਜੋ ਪ੍ਰਣ ਕੀਤਾ ਸੀ, ਉਸ ਨੂੰ ਦਿਨ ਰਾਤ ਇੱਕ ਕਰਕੇ ਪੂਰਾ ਕੀਤਾ।